ਬੋਲਣਾ ਕੁਛ ਕਿ ਨਹੀਂ?
ਅਸੀਂ ਬੋਲਾਂਗੇ। ਲਓ ਵੀ ਪਟਵਾਰੀ ਸਾਹਿਬ, ਫਿਰ ਕਿੰਨੇ ਕੁ ਵਜੇ ਦੇ ਭੋਗ ਪਾਉਂਗੇ?
ਹਾਂਜੀ, ਲਗਭਗ ਆਪਾਂ 11, 11:15 ਪਹਿਲਾਂ ਜਿਵੇਂ ਪਾਉਣੇ ਆ ਪਹਿਲਾਂ ਅੱਗੇ ਹਰ 11, 11:15।
ਮਿੰਟ ਪਹਿਲਾਂ ਦੂਜਾ ਸਮਾਪਤੀ ਕਰਕੇ ਤੇ ਆਪਣਾ ਜਿਹੜਾ ਹੁਕਮਨਾਮਾ ਉਹਦੀ ਕਥਾ ਕਰਤੀ।
ਬਿਲਕੁਲ ਜੀ, ਬਿਲਕੁਲ। ਹਰ ਹਾਲਤ 'ਚ ਕਰਾਂਗੇ।
ਸੰਗਤ ਬਹਿ ਜਾਂਦੀ ਹੈ 10 ਮਿੰਟ।
ਹਾਂਜੀ, ਹਾਂਜੀ, ਹਾਂਜੀ।
ਨਾਲੇ ਇੱਕ ਮਹਾਰਾਜ ਦਾ।
ਹਾਂ, ਦੇਗ ਦੇਗ ਬਣ ਚੁੱਕੀ ਆ, ਦਿਨ ਠੰਡਾ ਅੱਜ।
ਵੈਸੇ ਵੀ ਠੰਡਾ।
ਉਧਰ ਆਲੂ ਛੋਲਿਆਂ ਨੂੰ ਤੜਕਾ ਲਾਤਾ ਨਿਰਮਲ ਸਿੰਘ ਨੇ, ਕਾਲੇ ਛੋਲੇ।
ਅੱਜ ਕਾਲੇ ਛੋਲਿਆਂ ਦੀ ਸਬਜ਼ੀ ਆ।
ਹਾਂ, ਕਾਲੇ।
ਆਪਣੇ ਐ ਨਿਕਲੇ ਤਾਜ਼ੇ।
ਹਾਂ, ਤਾਜ਼ੇ।
ਹਾਂ, ਜਿਹੜੇ ਆਪਣੇ ਲਾਏ ਨਾ ਆਲੂ।
ਆਲੂ। ਆਲੂ ਤਾਜ਼ੇ ਗੁਰਦੁਆਰੇ ਜਿਹੜੇ ਵੀ, ਮਿਰਚਾਂ ਘਰ ਦੀਆਂ, ਅੱਲਾ ਕੱਦੂ ਘਰ ਦੇ, ਸਾਰਾ ਕੁਛ।
ਸਾਫ਼ ਪਏ ਆ।
ਤੇ ਸੰਗਤਾਂ ਪਹੁੰਚ ਰਹੀਆਂ। ਉਧਰ ਭਾਈ ਸ਼ੇਰ ਸਿੰਘ ਆ ਗਿਆ। ਹਾਂ, ਜਾਂਦਾ ਸ਼ੇਰ ਆ, ਹੈਂ। ਇੱਧਰ ਆ, ਇੱਧਰ ਅਲਬੇਲਾ ਸਾਹਿਬ ਲੱਗੇ ਹੋਏ ਆ। ਉਹ 11, 11:15 ਭੋਗ ਪਾਏ ਜਾਣਗੇ ਜੀ ਸਾਰਿਆਂ ਸੰਗਤਾਂ ਦਾ। ਲਓ ਜੀ, ਬਾਈ ਜੀ ਆ ਗਏ। ਸੰਗਤਾਂ ਹੌਲੀ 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 ਪਹੁੰਚ ਰਹੀਆਂ ਨੇ ਸਾਰੀਆਂ। ਸੋ ਬਾਕੀ ਸੰਗਤਾਂ ਵੀ ਜੋ ਘਰਾਂ 'ਚ ਬੈਠੀਆਂ, ਸਾਰਿਆਂ ਨੂੰ ਬੇਨਤੀ ਹੈ।
ਬਾਬੇ ਦੀ ਗੱਡੀ ਗਈ ਲੈਣ।
ਹਾਂ, ਬਾਬੇ ਦੀ ਗੱਡੀ ਗਈ ਆ, ਚੰਨੇ ਨੇ ਮਾਰਤੀ ਸੈਲਫ, ਬੀਬੀਆਂ ਨੂੰ ਲੈਣ ਗਿਆ, ਬਸ ਪ੍ਰਸ਼ਾਦੇ ਪਕਾਉਣਗੀਆਂ, ਫਿਰ ਸਾਰੀ ਸੰਗਤ ਛਕੂਗੀ ਬਹਿ ਕੇ। ਮੱਸਿਆ ਦਾ ਅੱਜ ਦਿਹਾੜਾ ਹੈ, 25 ਤਰੀਕ ਹੈ ਜੀ, ਛੇਵਾਂ ਮਹੀਨਾ, 25 ਤਰੀਕ ਆ, ਮੱਸਿਆ ਦਾ ਸ਼ੁਭ ਦਿਹਾੜਾ ਹੈ। ਸੋ ਆਉਣ ਵਾਲੀ ਫਿਰ ਸੰਗਰਾਂਦ ਵਾਲੇ ਦਿਨ ਫਿਰ ਸੰਗਤਾਂ ਇਕੱਠੀਆਂ ਹੋਣਗੀਆਂ। ਦੋ ਦਿਹਾੜੇ ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਮਨਾਏ ਜਾ ਰਹੇ ਆ, ਸੰਗਰਾਂਦ ਦਾ ਤੇ ਮੱਸਿਆ ਦਾ। ਤੇ ਉਸ ਤੋਂ ਬਾਅਦ 'ਚ ਫਿਰ ਬਾਬਾ ਜੀ ਦੀ ਬਰਸੀ ਆਉਣ ਵਾਲੀ ਹੈ। ਫਿਰ ਉਸ ਤੋਂ ਬਾਅਦ 'ਚ ਮਾਘੀ ਆਵੇਗੀ, ਮਾਘੀ ਤੋਂ ਬਾਅਦ 'ਚ ਫਿਰ ਵਿਸਾਖੀ। ਉਸ ਲਗਾਤਾਰ ਹਰ ਸਾਲ ਦਿਹਾੜੇ ਮਨਾਏ ਜਾਂਦੇ ਆ। ਬਹੁਤ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋਣੀਆਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਜੋ ਵੀ ਸ਼ਰਧਾ ਦੇ ਨਾਲ ਇੱਥੇ ਆ ਕੇ ਮੱਥਾ ਟੇਕਦਾ ਜਾਂ ਸ਼ਰਧਾ ਦੇ ਨਾਲ ਮੰਗ ਕਰਦਾ ਹੈ, ਉਹ ਬਾਬਾ ਜੀ ਹਰ ਹਾਲਤ ਉਹਨਾਂ ਦੀ ਪੂਰੀ ਕਰਦੇ ਆ। ਬਹੁਤ ਸਾਰੇ ਮਿਸਾਲਾਂ ਆਪਣੇ ਸਾਹਮਣੇ ਆ। ਬਹੁਤ ਸਾਰੇ ਲੋਕਾਂ ਨੇ ਸ਼ਰਧਾ ਦੇ ਨਾਲ ਝੋਲੀਆਂ ਭਰੀਆਂ ਇੱਥੋਂ, ਤੇ ਜਿਹੜਾ ਇਸ ਅਸਥਾਨ ਦੇ ਨਾਲ ਦੂਜੇ ਪਾਸੇ ਮੱਥਾ ਲਾਉਂਦਾ, ਉਹਦਾ ਫਿਰ ਬਾਬਾ ਜੀ ਛੱਡਦੇ ਵੀ ਕੁਛ ਨਹੀਂ। ਸੋ ਸਾਨੂੰ ਪਿਆਰ ਮੁਹੱਬਤ ਦੇ ਨਾਲ ਇੱਥੇ ਸਾਨੂੰ ਬਾਬੇ ਦੀ ਸ਼ਰਧਾ ਦੇ ਨਾਲ ਸਾਨੂੰ ਪ੍ਰੇਮ ਨਾਲ ਰਹਿਣਾ ਚਾਹੀਦਾ ਜੀ ਸਭ ਨੂੰ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਾਤਾ ਜੀ ਆਏ ਆ, ਬਹੁਤ ਚਿਰ ਹੋ ਗਿਆ। ਸੋ ਨਾਲ
ਮਾਤਾ, ਤੇਰੀ ਇੰਟਰਵਿਊ ਕਰਨੀ ਆ ਇੱਕ ਦਿਨ। ਤੂੰ ਆ ਪੁਰਾਣੀ ਬੁੜੀ ਆਪਣੇ ਘਰਾਂ ਚੋਂ, ਤੇਰੀ ਇੰਟਰਵਿਊ ਕਰਨੀ ਆ ਇੱਕ ਦਿਨ ਬਹਿ ਕੇ ਘਰੇ। ਗੱਲਾਂ ਬਾਤਾਂ ਕਰਾਂਗੇ ਪੁਰਾਣੀਆਂ ਆਪਾਂ।
ਆਹੋ, ਆਹੋ। ਹਾਂ। ਉਹ ਮੇਰੇ ਨਾਲ ਹੁਣ ਫਿਰ ਕੌਣ ਰਹੂ?
ਹੈਂ?
ਨਵੀਂ ਤਾਂ ਤੇਰੀ ਬਹੂ ਮਿਲ ਜਾਣੀ।
ਹਾਂ, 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 ਆਪਾਂ ਉਹੀ ਗੱਲ ਕਰਾਂਗੇ ਨਾ ਸਾਰੀ, ਇਹਦੇ 'ਚ ਕਰਾਂਗੇ।
ਹਾਂ।
ਚੰਗਾ, ਘਰੇ ਆਊਂ ਮੈਂ ਕਿਸੇ ਦਿਨ ਘਰੇ।
ਆ ਜੀ ਘਰੇ, ਤੁਸੀਂ ਕਿੱਥੇ ਹੋ?